ਇਹ ਬਿਧ ਕਰਤ ਤਪੱਸਿਆ ਭਇਓ, ਦਵਾਏ ਤੇ ਏਕ ਰੂਪ ਹੈ ਗਇਓ। ਵੀਰੋ ਭੈਣੋ, ਇਹ ਉਹ ਸਥਾਨ ਆ ਜਿਹੜੇ ਸਥਾਨ ਤੇ ਪ੍ਰਮਾਤਮਾ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇੱਕ ਹੋ ਗਏ ਸੀ। ਫਿਰ ਗੁਰੂ ਗੋਬਿੰਦ ਸਿੰਘ ਜੀ ਕਿਉਂ ਗਏ ਦੁਨੀਆ ਤੇ? ਮਹਾਰਾਜ ਕਹਿੰਦੇ, ਪ੍ਰਮਾਤਮਾ ਜੀ ਕਹਿੰਦੇ ਵੀ ਮੈਂ ਸ੍ਰਿਸ਼ਟੀ ਬਣਾਈ, ਜਦੋਂ ਮੈਂ ਦੇਵਤੇ ਬਣਾਏ, ਰਾਖਸ਼ ਬਣਾਏ, ਵੀ ਲੋਕੀ ਮੈਨੂੰ ਭੁੱਲ ਗਏ, ਲੋਕੀ ਦੇਵਤਿਆਂ ਨੂੰ ਪੂਜਣ ਲੱਗ ਗਏ, ਵਿਚੋਲਿਆਂ ਨੂੰ ਪੂਜਣ ਲੱਗ ਗਏ। ਮਤਲਬ ਤੁਸੀਂ ਵੀ ਜੇ ਹੇਮਕੁੰਟ ਸਾਹਿਬ ਨੂੰ ਪਿਆਰ ਕਰਦੇ ਹੋ ਨਾ, ਰੱਬ ਦਾ ਵਾਸਤਾ ਗੁਰੂ ਸਾਹਿਬ ਤੇ ਪ੍ਰਮਾਤਮਾ ਤੋਂ ਬਿਨਾਂ ਕਿਸੇ ਹੁਣ ਡੇਰੇਦਾਰ ਨੂੰ ਮੰਨਿਓ ਨਾ। ਮਤਲਬ ਤੁਸੀਂ ਦੇਖੋ ਇੱਥੇ ਦਾ ਇਤਿਹਾਸ ਇਹ ਆ ਵੀ ਮਹਾਰਾਜ ਦੇਖੋ ਇੱਥੇ ਆਨੰਦ 'ਚ ਸੀਗੇ ਹਨਾ। ਆਨੰਦ ਤੋਂ ਬਾਅਦ ਮਹਾਰਾਜ ਦੇਖੋ ਇੱਥੋਂ ਬਾਅਦ ਦੁਨੀਆ 'ਚ ਗਏ, ਮਹਾਰਾਜ ਨੇ ਸਰਬੰਸ ਵਾਰਿਆ ਆਪਣੇ ਲਈ। ਜੇ ਆਪਾਂ ਫੇਰ ਵੀ ਵੀਰੋ ਦਾੜੀਆਂ ਕੇਸ ਕਟਾਉਂਦੇ ਆ, ਹਜੇ ਵੀ ਨਹੀਂ ਅੰਮ੍ਰਿਤ ਛਕਦੇ, ਹਜੇ ਵੀ ਆਪਾਂ ਪਖੰਡੀਆਂ ਨੂੰ ਮੰਨਦੇ ਆ, ਆਪਣਾ ਸਿੱਖ ਕਹਾਉਣ ਦਾ ਕੋਈ ਫਾਇਦਾ ਨਹੀਂ। ਐਡਾ ਅਸਥਾਨ ਮਹਾਰਾਜ ਦੇਖੋ ਇੱਥੇ ਆਨੰਦ 'ਚ ਬੈਠੇ ਸੀ, ਸਿਰਫ ਆਪਣੇ ਕਰਕੇ ਮਹਾਰਾਜ ਉਹਨਾਂ ਨੂੰ ਜਨਮ ਲੈਣਾ ਪਿਆ। ਹਾਂਜੀ, ਮਹਾਰਾਜ ਨੇ ਕਿਹਾ ਹੇਮਕੁੰਡ ਪਰਬਤ ਹੈ ਜਹਾਂ, ਸਬਤ ਸ੍ਰਿੰਗ ਸੋਭਤ ਹੈ ਤਹਾਂ, ਸਰਬਤ ਸ੍ਰਿੰਗ ਜਹ ਨਾਮ ਕਹਾਵਾ, ਪੰਡ ਰਾਜ ਜਹ ਜੋਗ ਕਮਾਵਾ, ਤਹੇ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਅਰਾਧੀ, ਅਹਿਬਦ ਕਰਤ ਤਪੱਸਿਆ ਭਇਓ, ਦ્વੈ ਤੇ ਏਕ ਰੂਪ ਹੈ ਗਇਓ।